ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit Web ਟੀਵੀ। ਮੈਂ ਹਾਂ ਇੰਗਲੈਂਡ ਤੋਂ ਪੱਤਰਕਾਰ ਸੁਖਜਿੰਦਰ ਸਿੰਘ ਟੱਡੇ। ਹਰ ਵਾਰ ਦੀ ਤਰ੍ਹਾਂ ਮੇਰੇ ਨਾਲ ਮੌਜੂਦ ਨੇ ਸੀਤਲ ਸਿੰਘ ਗਿੱਲ, ਜਿਹੜੇ ਕਿ ਸਮੇਂ-ਸਮੇਂ ਤੇ UK ਦੇ ਮੌਜੂਦਾ ਹਾਲਾਤਾਂ ਤੋਂ ਸਾਨੂੰ ਜਾਣੂ ਕਰਵਾਉਂਦੇ ਰਹਿੰਦੇ ਨੇ। ਸਭ ਤੋਂ ਪਹਿਲਾਂ ਤਾਂ ਗਿੱਲ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਤੁਹਾਡਾ ਬਹੁਤ ਧੰਨਵਾਦ ਜੀ।
ਅਹ ਗਿੱਲ ਸਾਹਿਬ, ਅਹ ਬੰਗਲਾਦੇਸ਼ ਦੇ ਵਿੱਚ ਇਸ ਵੇਲੇ ਸਥਿਤੀ ਬੜੀ ਤਣਾਅਪੂਰਵਕ ਬਣੀ ਹੈ। ਅਹ ਪ੍ਰਧਾਨ ਮੰਤਰੀ Sheikh Hasina ਨੂੰ ਦੇਸ਼ ਨਿਕਾਲਾ ਦੇ ਦਿੱਤਾ ਗਿਆ, ਉਹ ਭਾਰਤ ਪਹੁੰਚੀ ਹੈ ਬਾਈ ਦੀ ਵਿੱਚੋਂ ਦੀ। ਹੁਣ ਜਿਹੜੀ ਉਹਦੀ UK ਆਉਣ ਦੀ ਸੰਭਾਵਨਾ ਹੈ, ਇੱਥੇ ਸ਼ਰਨ ਲੈਣ ਦੀ ਸੰਭਾਵਨਾ ਹੈ, ਇਹਦੇ ਬਾਰੇ ਦੱਸੋ ਕਿ ਉਹਦੇ ਕੋਲ ਇਹ ਹੱਕ ਹੈਗਾ UK ਰਹਿਣ ਦਾ ਜਾਂ ਉਹ ਕਿ- ਕਿਸ ਬੇਸ ਤੇ ਜਿਹੜੀ UK 'ਚ ਉਹ ਰਹਿ ਸਕਦੀ ਹੈ?
ਇਹ ਇਹ ਟੱਡਾ ਸਾਹਿਬ, ਇਹੋ ਅ, Sheikh Hasina ਜਿਹੜੀ ਕੱਲ ਉੱਥੇ ਕਾਫੀ ਦੇਰ ਤੋਂ ਪ੍ਰੋਟੈਸਟ ਚੱਲ ਰਿਹਾ ਸੀ ਵਿਦਿਆਰਥੀਆਂ ਦਾ, ਜਿਹਦੇ ਲਈ ਵਿਦਿਆਰਥੀਆਂ ਦਾ ਨੂੰ ਕੁਝ ਰਾਹਤਾਂ ਜਿਹੜੀਆਂ ਕਾਫੀ ਸੁਪਰੀਮ ਕੋਰਟ ਨੇ ਵੀ ਦੋ ਹਫ਼ਤੇ ਪਹਿਲਾਂ ਦੇ ਦਿੱਤੀਆਂ ਸੀ, ਪਰ ਉਹ ਅੰਦੋਲਨ ਉਹਨਾਂ ਦਾ ਭਖਦਾ ਗਿਆ, ਜਿਹਦੇ ਕਰਕੇ ਕੱਲ Sheikh Hasina ਨੂੰ ਸਪੈਸ਼ਲੀ ਆਪਣਾ ਰਿਜ਼ਾਈਨ ਦੇ ਕੇ ਅ, ਵਿੱਚੇ ਹੀ ਆਪਣਾ ਜਿਹੜਾ ਵਿਦਾਇਗੀ ਵਾਲਾ ਭਾਸ਼ਣ ਹੁੰਦਾ ਹੈ ਉਹ ਵੀ ਛੱਡ ਕੇ, ਅ, ਕ- ਕਰਦੀ ਕਰਦੀ ਨੂੰ ਛੱਡ ਕੇ ਤਾਂ ਇੱਕਦਮ ਇੰਡੀਆ ਅ, ਫੌਜ ਦੇ ਕਹਿਣ ਤੇ ਵੀ ਇਮੀਡੀਏਟ ਤੂੰ ਛੱਡ ਜਾ, ਤੇ ਉਹ ਜਾਣਾ ਪਿਆ।
ਜੀ। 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 ਜੀ
ਤੇ ਹੁਣ ਤੁਸੀਂ ਅ, ਗੱਲ ਕੀਤੀ ਹੈਗੀ ਆ ਵੀ Sheikh Hasina ਅ, ਕਿਸੇ ਵੇਲੇ ਵੀ ਐਕਸਪੈਕਟਡ ਹੈਗਾ ਜਿਹੜਾ ਕਿ ਮੀਡੀਆ ਦੀ ਇਹ ਹੈਗਾ ਵੀ ਉਹ UK ਦੇ ਵਿੱਚ ਉਹ ਅਸਾਈਲਮ ਅਪਲਾਈ ਕਰ ਸਕਦੀ ਆ।
ਜੀ।
ਪਰ ਇਹਦੇ ਵਾਸਤੇ ਜਿਹੜੀਆਂ ਇੱਥੇ ਦੇ ਰੂਲ ਹੈਗੇ ਆ ਕੁਛ, ਅ, ਉਹ ਸਾਰਿਆਂ ਨੂੰ ਉਹ ਸੇਮ। ਜੇ ਉਹਨਾਂ ਕੋ ਆਲਰੇਡੀ ਇੱਥੇ ਇਸ ਕੰਟਰੀ ਦਾ ਵੀਜ਼ਾ ਹੈਗਾ ਜਾਂ ਉਹ ਇੰਡੀ ਕੁਛ ਲੌਂਗਰ ਹੋ ਸਕਦਾ, ਜੇ ਕੋਈ ਵੀਜ਼ਾ ਨਹੀਂ ਤਾਂ ਉਹ ਇੱਥੇ ਨਿਊ ਦਿੱਲੀ ਸਾਡੀ ਐਮਬੈਸੀ ਵਿੱਚ ਵੀਜ਼ਾ ਅਪਲਾਈ ਕਰ ਸਕਦੀ ਆ।
ਜੀ।
ਜੇ ਉਹਦੇ ਕੋ ਜਿਹੜਾ ਇੰਟਰਨੈਸ਼ਨਲ ਡਿਪਲੋਮੈਟਿਕ ਵੀਜ਼ਾ ਹੈਗਾ ਤਾਂ ਵੀ ਉਹ ਇੱਥੇ ਆ ਕੇ ਟਰੈਵਲ ਕਰ ਸਕਦੀ ਆ UK ਨੂੰ, ਤਾਂ ਇੱਥੇ ਆ ਕੇ ਉਹ ਅਪਲਾਈ ਕਰ ਸਕਦੀ ਆ।
ਜੀ।
ਇਹਦੇ ਵਿੱਚ ਅਹ, ਕਿਉਂਕਿ ਉਹਦੇ ਕੋਲ ਫੈਮਿਲੀ ਕਨੈਕਸ਼ਨ ਵੀ ਹੈਗੇ ਆ, ਉਹਨਾਂ ਉਹਦੀ ਜਿਹੜੀ ਸਿਸਟਰ ਹੈਗੀ ਆ ਸ਼ੇਖ ਰਿਹਾਨਾ, ਅਹ, ਉਹ ਬ੍ਰਿਟਿਸ਼ ਸਿਟੀਜ਼ਨ ਹੈ।
ਜੀ।
ਉਹਦੀ ਜਿਹੜੀ ਡਾਟਰ ਹੈਗੀ ਆ ਅਹ, ਤੁਲਿਪ ਅਹ, ਸਦੀਕ, ਜਿਹੜੀ ਕਿ member of parliament recently elect ਹੋਈ ਆ ਲੇਬਰ ਪਾਰਟੀ ਇਹ ਵੱਲੋਂ, ਉਹਦੇ ਕੋਲ ਜਿਹੜੀਆਂ ਜ਼ਿੰਮੇਵਾਰੀਆਂ ਵੀ ਕੁਛ ਇਕਨੋਮਿਕ ਟ੍ਰੈਜਰ ਸੈਕਟਰੀ ਦੀਆਂ ਅਹ, ਜਿਹੜੀਆਂ ਸਰਕਾਰ ਵੱਲੋਂ ਵੀ ਦਿੱਤੀਆਂ ਗਈਆਂ ਹੈਗੀਆਂ, ਉਹ ਉਹਦੇ ਕਾਫੀ ਫੈਮਿਲੀ ਕਨੈਕਸ਼ਨ ਵੀ ਇੱਥੇ ਹੈਗੇ ਆ।
ਜੀ।
ਉਹ ਇੱਥੇ ਇਸ ਕਰਕੇ ਜ਼ਿਆਦਾ ਅ, ਲੱਗਦਾ ਹੈਗਾ ਉਹ ਫਿਰ UK ਦੇ ਵਿੱਚ ਆ ਕੇ ਅਸਾਈਲਮ, ਪਰ ਇੱਥੇ ਕੋਈ ਇਹੋ ਅਸਾਈਲਮ ਅਪਲਾਈ ਕਰ ਦੇਵੇ ਤਾਂ ਕੋਈ ਵੱਡੀ ਗੱਲ ਨਹੀਂ, ਕਿਉਂਕਿ ਇੱਕ ਲੱਖ ਵੀਹ ਹਜ਼ਾਰ ਲੋਕ ਕਰੰਟਲੀ ਜਿਹੜੇ ਆ ਪਿਛਲੇ ਸਾਲਾਂ ਦੇ ਵਿੱਚ ਦੇ ਵਿੱਚ ਹੀ ਲੋਕਾਂ ਨੇ ਇੱਕ ਸਾਲ ਦੇ ਵਿੱਚ ਹੀ ਅਪਲਾਈ ਕੀਤਾ ਅਸਾਈਲਮ ਦਾ। ਇੱਕ ਜਿਹੜਾ ਆ ਸਾਡੇ ਕੋਲ ਅੰਕੜੇ ਹੈਗੇ ਆ ਕੁਛ ਇਹਦੇ ਇੱਕ ਲੱਖ ਵੀਹ ਹਜ਼ਾਰ ਤੋਂ ਵੱਧ ਜਿਹੜੇ ਲੋਕਾਂ ਨੇ ਉਹਦੇ ਵਿੱਚ ਉਹ ਵੀ ਹੋ ਸਕਦਾ।
ਜੀ।
ਪਰ ਇਹੋ ਅਸਾਈਲਮ ਦੇ ਕੇਸ ਜਿਹੜੇ ਅਪਲਾਈ ਕਰਦੇ ਆ, ਇਹਨਾਂ ਇਹਦਾ ਉਹਦਾ ਕੀ ਸਟੇਟਸ ਹੋਏਗਾ, ਇਹ ਹੋਮ ਆਫਿਸ ਕਦੀ ਵੀ ਹਮੇਸ਼ਾ ਕਿਸੇ ਦੀ ਅਹ, ਜਿਹੜੀ ਇਨਫੋਰਮੇਸ਼ਨ ਡਿਸਕਲੋਜ਼ ਨਹੀਂ ਕਰਦਾ। ਕਈ ਵਾਰੀ ਉਹ ਕੇਸਾਂ ਨੂੰ ਇਹੋ ਪੂਰੇ ਤੱਕ ਪਹੁੰਚਣ ਲਈ ਕਈ ਮਹੀਨੇ ਲੱਗ ਜਾਂਦੇ ਆ। ਅਹ, ਉਹਦੇ ਲਈ ਉਹ ਉਹ ਅਪਲਾਈ ਕਰ ਸਕਦੇ ਆ ਤੇ ਉਹ ਪਹੁੰਚ ਸਕਦੇ ਆ। ਹਾਂਜੀ।
ਇਹ ਗਿੱਲ ਸਾਹਿਬ, UK ਦੀ ਨਵੀਂ ਸਰਕਾਰ ਬਣਦਿਆਂ, ਲੇਬਰ ਸਰਕਾਰ ਬਣਦਿਆਂ ਹੀ ਉਹਨੇ ਇੱਕ ਲੋਕਾਂ ਨੂੰ ਇੱਕ ਝਟਕਾ ਦਿੱਤਾ। ਜਿਹੜੇ ਪੈਨਸ਼ਨ ਲੈਂਦੇ ਸੀ ਪੈਨਸ਼ਨ ਲੈਂਦੇ ਸੀ ਬਜ਼ੁਰਗ, ਜਿੱਦਾਂ ਜਿਹਨਾਂ ਦੀ ਵਡੇਰੇ ਉਮਰ ਹੋ ਗਈ ਸੀ, ਉਹ ਪੈਨਸ਼ਨ ਲੈਂਦੇ ਸੀ, ਉਹਨਾਂ ਦਾ ਇਹਨਾਂ ਨੂੰ ਇੱਕ ਪੈਨਸ਼ਨ ਨਾਲ ਭੱਤਾ ਵੀ ਦਿੱਤਾ ਜਾਂਦਾ ਸੀ। ਜਿਹੜੇ ਭੱਤੇ ਜਿਹੜਾ ਅਹ, ਜਿਹੜੀ ਯੂਕੇ ਦੀ ਲੇਬਰ ਸਰਕਾਰ ਵੱਲੋਂ ਬਿਲਕੁਲ ਬੰਦ ਕਰ ਦਿੱਤਾ ਗਿਆ। ਬਹੁਤ ਜਿਹਨੂੰ ਕੋਈ ਬਹੁਤ ਝਟਕਾ ਜਿੱਦਾਂ ਸਮਝਿਆ ਜਾ ਰਿਹਾ ਇਸ ਵੇਲੇ ਜਿਹੜੇ ਇੱਥੋਂ ਦੇ ਵਸਨੀਕ ਬਜ਼ੁਰਗ ਆ ਜਿਹੜੇ, ਹੁਣ ਜਿਹੜਾ ਉਹਨਾਂ ਦਾ ਜਿਹੜਾ ਖਰਚਾ ਆ ਸਾਲਾਨਾ ਜਾਂ ਮੰਥਲੀ ਖਰਚਾ, ਉਹ 'ਚ ਕਾਫੀ ਉਹਨਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪਏਗਾ। ਕੀ ਹੈ ਇਹ ਸਾਰਾ ਇਹ?
ਦੇਖੋ, ਇਹੋ ਇਹੋ ਲੇਬਰ ਗਵਰਨਮੈਂਟ ਜਿਹੜੀ ਕਿ ਪ੍ਰੋ- ਅਹ ਇਸ ਵੇਲੇ ਇਹ ਲੇਬਰ ਪਾਰਟੀ ਪਹਿਲਾਂ ਪ੍ਰੋਮਿਸ ਕਰਦੀ ਰਹੀ ਆ ਕਿ ਅਸੀਂ ਲੋਕਾਂ ਨੂੰ ਹੋਰ ਰਾਹਤ ਦ- ਸੋ ਦੇਵਾਂਗੇ, ਸਹੂਲਤਾਂ ਦੇਵਾਂਗੇ, ਪਰ ਉਹਨਾਂ ਦਾ ਪਹਿਲਾਂ ਜਿਹੜਾ ਆਹ ਲੋਕਾਂ ਦੇ ਵਿੱਚ ਇਸ ਵੱਲੋਂ ਵਿਰੋਧ ਪਾਇਆ ਜਾ ਰਿਹਾ ਹੈਗਾ ਕਿ ਉਹਨਾਂ ਨੇ ਪਹਿਲਾਂ ਹੀ ਜਿਹੜਾ ਉਹਨਾਂ ਨੂੰ ਪੈਨਸ਼ਨਰਾਂ ਨੂੰ ਪਹਿਲਾਂ ਹੀ ਉਹ ਸਟਰਗਲ ਵਿੱਚ ਹੈਗੇ ਆ।
ਹਾਂਜੀ ਸਹੂਲਤਾਂ ਦੇਵਾਂਗੇ, ਹਾਂਜੀ। ਹਾਂਜੀ ਹਾਂਜੀ।
ਇਸ ਵੇਲੇ ਇਕਨੋਮਿਕ ਸਿਚੁਏਸ਼ਨ ਦੇਸ਼ ਦੀ ਬਹੁਤ ਮਾੜੀ ਹੈਗੀ ਆ, ਉਹਨਾਂ ਨੂੰ ਸਰਵਾਈਵ ਕਰਨਾ ਮੁਸ਼ਕਲ ਹੋਇਆ ਆ। ਉਹਨਾਂ ਦਾ ਜਿਹੜਾ ਪੈਨਸ਼ਨ ਦੇ ਵਿੱਚ ਨਾਲ ਉਹਨਾਂ ਨੂੰ ਫਿਊਲ ਜਿਹੜੀ ਆ ਘਰਾਂ ਨੂੰ ਗਰਮ ਕਰਨ ਵਾਸਤੇ ਤੇ ਫਿਊਲ ਪੇਮੈਂਟ ਮਿਲਦੀ ਸੀ, ਉਹ ਵੱਖਰੀ ਮਿਲਦੀ ਸੀ ਹਰ ਸਾਲ।
ਅੱਛਾ ਜੀ। ਉਹ ਵੱਖਰੀ ਮਿਲ ਮਿਲਦੀ ਸੀ ਪੈਨਸ਼ਨ? ਹਾਂਜੀ। ਹਾਂਜੀ।
ਉਹ ਸੀਗੀ ਦੋ ਸੌ ਪਾਉਂਡ ਤੋਂ ਲੈ ਕੇ ਛੇ ਸੌ ਪਾਉਂਡ ਤੱਕ। ਇਹ ਡਿਪੈਂਡ ਕਰਦਾ ਸੀਗਾ ਵੀ ਜਿੱਦਾਂ ਮੈਂ ਤੁਹਾਨੂੰ ਦੱਸਦਾ ਹੈਗਾ, ਜੇ ਤੇਈ ਸਤੰਬਰ ਉੱਨੀ ਸੌ ਚੁਤਾਲੀ ਤੋਂ ਬਾਈ ਸਤੰਬਰ ਉੱਨੀ ਸੌ ਅਠਵੰਜਾ ਦਾ ਜਿਹਨਾਂ ਬਰਥ ਹੈਗਾ ਤੇ ਉਹਨਾਂ ਨੂੰ ਉਹ ਤਿੰਨ ਸੌ ਪਾਉਂਡ ਪੇਮੈਂਟ ਮਿਲਦੀ ਸੀਗੀ।
ਸਾਲਾਨਾ ਕਿ ਮੰਥਲੀ ਜੀ?
ਇਹ ਸਾਲਾਨਾ ਮਿਲਦੀ ਸੀ ਜਦੋਂ ਵਿੰਟਰ ਆਉਂਦੀ ਸੀ।
ਹਾਂਜੀ।
ਤੇ ਜਿਹਨੇ ਦੀ ਇਹਨਾਂ ਤੋਂ ਤੇਈ ਸਤੰਬਰ ਬਿਫੋਰ that ਆ ਉਹ ਬੋਰਨ ਹੋਏ ਆ, ਉਹਨਾਂ ਦੀ ਪੰਜ ਸੌ ਤੋਂ ਛੇ ਸੌ ਤੱਕ ਵੀ ਮਿਲ ਜਾਂਦੀ ਸੀਗੀ ਪਹਿਲਾਂ। ਇਹ ਇਹ ਜਿਹੜੀ ਕਲਿਆਣ ਪੇਮੈਂਟ ਜਿਹੜੀ ਹੈਗੀ ਸੀ।
ਹਾਂਜੀ। ਇੱਕ ਗੱਲ ਸਾਹਿਬ, ਇਹ ਦੱਸੋ ਕਿ ਜਿਹੜੇ ਸਿੰਗਲ ਆਦਮੀ, ਜਿੱਦਾਂ ਸਿੰਗਲ ਨੂੰ ਇਹਦੀ ਮਿਲਦੀ ਸੀ ਜਾਂ ਜਿੱਦਾਂ ਹਸਬੈਂਡ ਵਾਈਫ ਹੈ ਉਹਨਾਂ ਨੂੰ ਅਲੱਗ ਵੱਖ ਵੱਖ ਮਿਲਦੀ ਸੀ?
ਤਾਂ ਹਾਂਜੀ, ਜੇ ਹਸਬੈਂਡ ਜੇ ਹਸਬੈਂਡ ਵਾਈਫ ਆ ਤਾਂ ਉਹਨਾਂ ਨੂੰ ਦੋ ਸੌ ਪਾਉਂਡ ਈਚ ਨੂੰ ਮਿਲ ਜਾਂਦੀ ਸੀਗੀ ਰਫਲੀ, ਅਪਰੋਕਸੀਮੇਟ ਜਿਹੜੀ ਸੀਗੀ ਫਿਗਰ ਹੈਗੀ ਆ, ਤੇ ਦੋ ਸੌ ਪਾਉਂਡ ਲੈ ਲੈਂਦੇ ਸੀ।
ਅੱਛਾ ਜੀ।
ਡਿਪੈਂਡ ਕਰਦਾ ਉਹਨਾਂ ਦਾ ਬਰਥ ਕਦੋਂ ਹੋਇਆ ਹੈਗਾ।
ਹਾਂਜੀ ਹਾਂਜੀ। ਇੱਕ ਗੱਲ ਸਾਹਿਬ, ਜਿਹੜਾ ਤੁਸੀਂ ਜ਼ਿਕਰ ਕੀਤਾ ਹੁਣੇ ਕਿ ਜਿਹੜਾ ਭੱਤਾ ਜਿਹੜਾ ਇਹ ਪੈਨਸ਼ਨਰ ਜਿਹੜੇ ਪੈਨਸ਼ਨ ਲੈਂਦੇ ਸੀ ਉਹਨਾਂ ਦਾ ਕੱਟਿਆ ਗਿਆ, ਹੁਣ ਮੰਨ ਲਓ ਜਿਹੜਾ ਭੱਤਾ ਕੱਟਿਆ ਗਿਆ, ਹੁਣ ਉਸ ਤੋਂ ਬਾਅਦ ਕਿੰਨੀ ਉਹਨਾਂ ਨੂੰ ਪੈਨਸ਼ਨ ਮਿਲੇਗੀ ਸਾਲਾਨਾ ਤੇ ਪਹਿਲਾਂ ਕਿੰਨੀ ਮਿਲਦੀ ਸੀ?
ਇਹ ਇਸ ਵੇਲੇ ਜਿਹੜਾ ਹੁਣ ਉਹਨਾਂ ਦਾ ਫਿਊਲ ਪੇਮੈਂਟ ਮਿਲਦੀ ਸੀਗੀ ਉਹ ਹੀ ਕੱਟੀ ਗਈ ਹੈਗੀ ਆ ਉਹਨਾਂ ਨੂੰ।
ਹਾਂਜੀ।
ਵੈਸੇ ਜਿਹੜੇ ਛਿਆਹਠ ਸਾਲ ਦੇ ਬਰਤਾਨੀਆ ਵਿੱਚ ਲੋਕ ਹੈਗੇ ਆ, ਉਹਨਾਂ ਨੂੰ ਇਸ ਵੇਲੇ ਜੇ ਉਹ ਪੂਰੀ ਸਟੇਟ ਪੈਨਸ਼ਨ ਆ, ਉਹਨਾਂ ਨੇ ਪੂਰਾ ਕੰਮ ਕੀਤਾ ਹੈ ਪੈਂਤੀ ਸਾਲ, ਉਹਨਾਂ ਨੂੰ ਦੋ ਸੌ ਇੱਕੀ ਪਾਉਂਡ ਵੀਹ ਪੈਨੀਆਂ ਮਿਲਦੇ ਹੈਗੇ ਆ।
ਹਾਂਜੀ।
ਇਹਦੇ ਨਾਲ ਆ ਜਿਹੜੀ ਫਿਊਲ ਪੇਮੈਂਟ ਆ, ਇਹਦੇ ਨਾਲ ਕਾਫੀ ਜਿਹੜੀ ਕੱਟਲ ਆਈ ਹੈਗੀ ਆ। ਇੱਥੇ ਇੱਕ ਆ ਵੀ ਲੋਕ ਜਿਹੜੇ ਪੈਨਸ਼ਨਰ ਹੈਗੇ ਆ, ਉਹ ਰੱਖ ਰਫਲੀ ਟੂ ਮਿਲੀਅਨ ਲੋਕ ਹੈਗੇ ਆ ਜਿਹੜੇ ਬੜੇ ਪੋਵਰਟੀ ਲਾਈਨ 'ਤੇ ਰਹਿੰਦੇ ਆ, ਪਰ ਰਫ ਜ਼ਿਆਦਾ ਜਿਹੜਾ ਪਿੰਚ ਕਰਦਾ ਹੈਗਾ ਉਹ ਇੱਕ ਮਿਲੀਅਨ ਲੋਕਾਂ ਨੂੰ ਬਹੁਤ ਇਫੈਕਟ ਕਰੇਗਾ। ਇਹੋ ਇੱਕ ਪਾਸੇ ਤਾਂ ਗਵਰਨਮੈਂਟ ਕਹਿੰਦੀ ਆ ਨਾ ਅਸੀਂ ਆਪਣੀ ਇਹੋ ਲੋਕਾਂ ਦੀ ਇਹ ਜਿਹੜਾ ਕੱਟ ਲਾਇਆ ਹੈਗਾ, ਇਹਦੇ ਨਾਲ ਕੁਛ ਉਹ ਸੇਵਿੰਗ ਕਰੂਗੀ, ਪਰ ਉਹਦੇ ਨਾਲ ਸੇਵਿੰਗ ਨਹੀਂ ਹੋਣੀ। ਜਿਹੜੇ ਪੈਨਸ਼ਨਰ ਸਟਰਗਲ ਕਰਨਾ ਆ, ਉਹ ਕਈ ਪੈਨਸ਼ਨਰ ਜਿਹੜੇ ਆ ਉਹ ਆਪਣੀ ਅਹ, ਇਹੋ ਉਪਜੀਵਕਾ ਨੂੰ ਕੈਰੀ ਔਨ ਨਹੀਂ ਰੱਖ ਸਕਣਗੇ ਆਪਣੇ ਆਪ ਨੂੰ। ਜਿੰਨੇ ਇੱਥੇ ਸਰਦੀ ਪੈਂਦੀ ਆ, ਉਹਨੂੰ ਹੈਲਦੀ ਰੱਖਣ ਵਾਸਤੇ ਹੀਟਿੰਗ ਦੀ ਲੋੜ, ਉਹ ਉਹਨਾਂ ਨੂੰ ਜਾਂ ਕਈ ਕਈ ਤਾਂ ਪਹਿਲਾਂ ਮਰ ਜਾਣਗੇ, ਕਈ ਕਈ ਜਿਹੜੇ ਆ ਉਹਨਾਂ ਨੂੰ ਅਹ, ਜਿਹੜੀ ਆ ਅਹ, ਇਸ ਕਰਕੇ ਹਸਪੀਟਲਾਂ ਦੀ ਸ- ਅਹ, ਸ਼ਰਨ ਲੈਣੀ ਪਏਗੀ, ਹਸਪੀਟਲਾਂ 'ਚ ਜਾਣਗੇ ਬਿਮਾਰ ਕਰਕੇ, ਐਨ ਐਚ ਐਸ ਤੇ ਖਰਚਾ ਹੋਰ ਵਧੇਗਾ, ਭਾਰ ਵਧ ਗਿਆ।
ਭਾਰ ਭਾਰ ਵੱਧ ਜਾਏਗਾ।
ਇਹ ਗਵਰਨਮੈਂਟ ਦੀਆਂ ਜਿਹੜੀਆਂ ਪਾਲਿਸੀਆਂ ਉਹ ਰੋਂਗ ਹੈਗੀਆਂ।
ਹਮ। ਅੱਛਾ, ਇਹ- ਇਹ ਉ- ਉਮਰ ਹੱਦ ਕਿੰਨੀ ਹੈ ਜੀ ਪੈਨਸ਼ਨ ਜਿਹੜੀ ਲੈਣ ਦੀ, ਜਿਹੜੇ ਪੈਨਸ਼ਨ ਲਾਭਪਾਤਰੀ ਨੇ?
ਜਿਹੜੀਆਂ ਇਹ ਜਿਹੜੀ ਉਮਰ ਛਿਆਹਠ ਸਾਲ ਹੈਗੀ ਆ, ਜਿਹੜੇ ਛਿਆਹਠ ਸਾਲ ਤੋਂ ਉੱਤੇ ਜਿਹੜੇ ਆ ਇਸ ਵੇਲੇ ਕਰੰਟਲੀ ਉਹ ਪੈਨਸ਼ਨ ਲਈ ਅਪਲਾਈ ਕਰ ਸਕਦੇ ਆ।
ਹੂੰ।
ਤਾਂ ਇਹਦੇ 'ਚ ਇਹੋ ਮੇਨ ਹੈਗਾ ਕਿ ਇਸ ਵੇਲੇ ਪੈਨਸ਼ਨਰਾਂ ਦੀ ਜਿਹੜੀ ਬਾਡੀ ਹੈਗੀ ਆ, ਉਹਨਾਂ ਦੀ ਪੈਨਸ਼ਨਰਾਂ ਦੀ ਐਸੋਸੀਏਸ਼ਨ, ਉਹ ਇਹੋ ਉਹਨਾਂ ਨੂੰ ਇੱਥੇ ਦੇ ਪ੍ਰਾਈਮ ਮਿਨਿਸਟਰ ਨੂੰ ਤੇ ਜਿਹੜੇ ਆ ਅਹ, ਇਹ- ਇਹੋ ਵਿੱਤ ਮੰਤਰੀ ਹੈਗੇ ਆ, ਉਹਨਾਂ ਨੂੰ ਕਹਿ ਰਹੀ ਹੈਗੀ ਆ ਵੀ ਇਹੋ ਆਪਣਾ ਵਾ- ਅਹ, ਫੈਸਲਾ ਵਾਪਸ ਲਓ।
ਹੂੰ।
ਇਹਦੇ ਨਾਲ ਅਸੀਂ ਲੋਕ ਪਹਿਲਾਂ ਹੀ ਸੰਘਰਸ਼ ਬਹੁਤ ਕਰ ਰਹੇ ਹੈਗੇ ਆ, ਸਟਰਗਲ ਕਰ ਰਹੇ ਹਾਂ ਜੀਣ ਦੇ, ਇਹਨੂੰ ਵਾਪਸ ਲੈਣਾ ਚਾਹੀਦਾ ਹੈ।
ਬਹੁਤ ਧੰਨਵਾਦ ਤੁਹਾਡਾ ਜੀ, thank you sir.
ਧੰਨਵਾਦ ਜੀ।
ਤੁਸੀਂ ਦੇਖ ਰਹੇ ਹੋ ਜੀ ਅ, Ajit Web T V. ਇਹ ਸਨ ਜੀ ਸੀਤਲ ਸਿੰਘ ਗਿੱਲ, ਜਿਨ੍ਹਾਂ ਨੇ UK ਦੇ ਮੁਲ- ਮੌਜੂਦਾ ਹਾਲਾਤਾਂ ਬਾਰੇ ਵਿਸਤਾਰ ਸਹਿਤ ਜਾਣਕਾਰੀ ਦਿੱਤੀ ਹੈ। ਅੱਗੇ ਤੋਂ ਵੀ ਤੁਹਾਡੇ ਲਈ ਅਜਿਹੀਆਂ ਜਾਣਕਾਰੀਆਂ ਲੈ ਕੇ ਅਸੀਂ ਹੁੰਦੇ ਰਹਾਂਗੇ ਜੀ ਹਾਜ਼ਰ। ਹੁਣ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।